ਗੁਰੂ ਪਿਆਰ ਵਾਲਿਓ, ਅੱਜ ਮੈਂ ਰੱਖੜੀ ਜਾਂ ਰਕਸ਼ਾ ਬੰਧਨ ਬਾਰੇ ਇਹ ਆਡੀਓ ਵੀਡੀਓ ਆਪਣੇ ਚੈਨਲ ਰਾਹੀਂ ਬਣਾ ਰਿਹਾ ਹਾਂ। ਮੇਰੀ ਇਹ ਆਡੀਓ ਵੀਡੀਓ ਪੂਰੀ ਸੁਣਿਓ, ਕਿਉਂਕਿ ਪੂਰੀ ਸੁਣਨ ਵਾਲੀ ਗੱਲ ਸਮਝ ਆਏਗੀ ਕਿ ਮੈਂ ਕੀ ਕਹਿਣਾ ਚਾਹੁੰਦਾ, ਮੈਂ ਦੱਸਣਾ ਕੀ ਚਾਹੁੰਦਾ। ਜੇ ਕੋਈ ਨਾ ਸਮਝ ਆਵੇ ਜਾਂ ਕੋਈ ਤੁਹਾਡੀ ਜਾਣਕਾਰੀ ਜ਼ਿਆਦਾ ਹੈ ਮੇਰੇ ਨਾਲੋਂ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਰਕਸ਼ਾ ਬੰਧਨ ਜਾਂ ਰੱਖੜੀ ਦਾ ਤਿਉਹਾਰ ਕਦੋਂ ਜਾਂ ਕਿਉਂ ਮਨਾਇਆ ਜਾਂਦਾ ਹੈ? ਇਸ ਸੰਦਰਭ ਵਿੱਚ ਕਈ ਕਥਾਵਾਂ ਹਨ। ਕਹਿੰਦੇ ਹਨ ਕਿ ਰਾਜਾ ਬਲੀ ਨੇ ਇੱਕ ਸੌ ਦਸ ਜੱਗ ਕੀਤੇ ਤੇ ਦੇਵਤੇ ਡਰ ਗਏ ਕਿ ਕਿਤੇ ਰਾਜਾ ਬਲੀ ਸਵਰਗ ਉੱਤੇ ਕਬਜ਼ਾ ਨਾ ਕਰ ਲਏ। ਸਾਰੇ ਦੇਵਤੇ ਇਕੱਠੇ ਹੋਏ ਤੇ ਵਿਸ਼ਨੂੰ ਭਗਵਾਨ ਕੋਲ ਚਲੇ ਗਏ। ਕਹਿਣ ਲੱਗੇ, ਸਾਡੀ ਰੱਖਿਆ ਕਰੋ। ਕਹਿੰਦੇ ਹਨ ਕਿ ਵਿਸ਼ਨੂੰ ਭਗਵਾਨ ਨੇ ਬਾਹਮਣ ਰੂਪ ਧਾਰਨ ਕੀਤਾ ਤੇ ਬਾਹਮਣ ਰੂਪ ਧਾਰਨ ਕੀਤਾ ਤੇ ਰਾਜਾ ਬਲੀ ਕੋਲ ਭਿੱਖਿਆ ਲੈਣ ਵਾਸਤੇ ਗਏ। ਰਾਜਾ ਬਲੀ ਨੇ ਬਾਹਮਣ ਭਗਵਾਨ ਨੇ ਭਿੱਖਿਆ ਦੇਣ ਲਈ ਉਹਨੂੰ ਤਿਆਰ ਕਰ ਲਿਆ ਰਾਜਾ ਬਲੀ ਨੂੰ। ਇੱਕ ਪੱਗ ਵਿੱਚ ਕਹਿੰਦੇ ਨੇ ਸਵਰਗ ਤੇ ਦੂਜੇ ਪੱਗ ਵਿੱਚ ਧਰਤੀ ਤੇ ਤੀਜਾ ਪੱਗ ਜਦੋਂ ਰਾਜਾ ਬਲੀ ਨੇ ਅੱਗੇ ਵਧਿਆ ਵੇਖਿਆ ਤਾਂ ਉਹ ਪਰੇਸ਼ਾਨ ਹੋ ਗਿਆ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਰੇ। ਕਹਿੰਦੇ ਨੇ ਕਿ ਉਸਨੇ ਆਪਣਾ ਸਿਰ ਬਾਹਮਣ ਭਗਵਾਨ ਦੇ ਚਰਨਾਂ ਵਿੱਚ ਰੱਖਿਆ ਤੇ ਕਿਹਾ ਕਿ ਤੀਜਾ ਪੱਗ ਇੱਥੇ ਰੱਖ ਦਿਓ। ਬਲੀ ਕੋਲੋਂ ਸਵਰਗ, ਧਰਤੀ ਤੇ ਰਹਿਣ ਦਾ ਅਧਿਕਾਰ ਜਿਹੜਾ ਖੋਹ ਲਿਆ ਗਿਆ। ਬਲੀ ਰਸਾਤਲ ਵਿੱਚ ਚਲਾ ਗਿਆ। ਰਾਜਾ ਬਲੀ ਨੇ ਆਪਣੀ ਭਗਤੀ ਦੇ ਬਲ ਨਾਲ ਆਪਣੇ ਸਾਹਮਣੇ ਰਹਿਣ ਦਾ ਵਰ ਜਿਹੜਾ ਵਿਸ਼ਨੂੰ ਭਗਵਾਨ ਤੋਂ ਲੈ ਲਿਆ ਕਿ ਵਿਸ਼ਨੂੰ ਭਗਵਾਨ ਜੀ, ਤੁਸੀਂ ਮੇਰੇ ਸਾਹਮਣੇ ਰਹੋ। ਰਾਜਾ ਬਲੀ ਦਾ ਵਿਸ਼ਨੂੰ ਭਗਵਾਨ ਨੂੰ ਦਵਾਰਪਾਲ ਬਣਨਾ ਪਿਆ, ਜਿਸ ਕਾਰਨ ਦੇਵ ਦੇਵੀ ਲਕਸ਼ਮੀ ਜਿਹੜੀ ਉਹ ਦੁਬਿਧਾ ਵਿੱਚ ਪੈ ਜਾਂਦੀ। ਉਹ ਵਿਸ਼ਨੂੰ ਭਗਵਾਨ ਨੂੰ ਪਤਾਲ ਵਿੱਚੋਂ ਵਾਪਸ ਲਿਆਉਣਾ ਚਾਹੁੰਦੀ ਸੀ। ਨਾਰਦ ਮੁਨੀ ਕੋਲੋਂ ਨਾਰਦ ਮੁਨੀ ਕੋਲੋਂ ਇਸ ਸਮੱਸਿਆ ਦਾ ਹੱਲ ਉਸ ਨੂੰ ਮਿਲਿਆ ਤੇ ਰਾਜਾ ਬਲੀ ਨੂੰ ਜਾ ਕੇ ਰੱਖੜੀ ਬੰਨ੍ਹ ਧਾਗਾ ਲੈ ਜਾ, ਉਸ ਨੂੰ ਆਪਣਾ ਭਰਾ ਬਣਾ ਲੈ ਤੇ ਤੋਹਫੇ 'ਚ ਉਹਦੇ ਕੋਲ ਆਪਣਾ ਪਤੀ ਮੰਗ ਲਏ, ਭਾਵ ਵਿਸ਼ਨੂੰ ਨੂੰ ਮੰਗ ਲਏ। ਉਹਨੇ ਇਸੇ ਤਰ੍ਹਾਂ ਕੀਤਾ ਤੇ ਇਹ ਜਿਹੜੀ ਘਟਨਾ ਹੈ ਇਹ ਸਾਵਣ ਮਹੀਨੇ ਦੇ ਪੂਰਨਮਾਸ਼ੀ ਪੂਰਨਮਾਸ਼ੀ ਵਾਲੇ ਦਿਨ ਵਾਪਰੀ ਸੀ। ਉਸ ਦਿਨ ਤੋਂ ਰੱਖੜੀ ਦਾ ਤਿਉਹਾਰ ਜਾਂ ਰਕਸ਼ਾ ਬੰਧਨ ਮਨਾਇਆ ਜਾਣ ਲੱਗਿਆ Hindu ਧਰਮ ਵਿੱਚ। ਪਰ ਸਿੱਖ ਧਰਮ ਵਿੱਚ ਰੱਖੜੀ ਦੀ ਜਿਹੜੀ ਮਹਾਨਤਾ ਹੈ ਉਹ ਨਹੀਂ ਹੈ। ਉਹ ਇਹ ਨਿਸ਼ਚਾ ਕੀਤਾ ਜਾਂਦਾ ਹੈ ਕਿ ਮਾਰੂ ਰਾਗ ਵਿੱਚ ਸ਼ਬਦ ਹੈ ਪੰਜਵੇਂ ਪਾਤਸ਼ਾਹ ਦਾ ਕਿ ਪ੍ਰਤਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨਾ ਸੇਕ, ਸੋਈ ਸੁਆਮੀ ਇਹਾਂ ਰਾਖੈ, ਬੁੱਝ ਬੂਝ ਬੁੱਧ ਵੇਖ। ਸਤਿਗੁਰ ਆਖਦੇ ਨੇ ਕਿ ਉਹ ਪਰਮਾਤਮਾ ਜਿਹੜਾ ਤੇਰੀ ਮਾਂ ਦੇ ਪੇਟ ਵਿੱਚ, ਮਾਤਾ ਦੇ ਉਦਰ ਵਿੱਚ ਤੇਰੀ ਰੱਖਿਆ ਕਰਦਾ ਹੈ, ਉਹੀ ਬਾਹਰ ਤੇਰੀ ਰੱਖਿਆ ਕਰੇਗਾ। ਔਰ ਹੋਰ ਵੀ ਸ਼ਬਦ ਹੈ, ਗਿਆਰਾਂ ਸੌ ਸੱਤ ਅੰਗ ਤੇ ਹੈ ਔਰ ਗਿਆਰਾਂ ਸੌ ਅੱਠ ਅੰਗ ਤੇ ਗੁਰੂ ਸਾਹਿਬ ਕਹਿੰਦੇ ਹਨ ਮਾਰੂ ਰਾਗ ਵਿੱਚ ਹੀ, ਵੈਦੋ ਨਾ ਵਾਈ ਭੈਣੋ ਨਾ ਪਾਈ, ਇੱਕੋ ਸਹਾਈ ਰਾਮ ਹੈ, ਕੀਤਾ ਜਿਸ ਹੋਵੈ ਪਾਪਾ ਮੱਲੋ ਧੋਵੈ, ਸੋ ਸਿਮਰੋ ਪ੍ਰਧਾਨ ਹੈ।
ਭਾਵ ਤੇਰਾ ਜਿਹੜਾ ਪਰਮਾਤਮਾ ਰਾਖੀ ਕਰਦਾ ਹੈ, ਉਹ ਹੀ ਅਸਲੀ ਰੱਖਿਅਕ ਹੈ, ਹੋਰ ਕੋਈ ਤੇਰੀ ਰੱਖਿਆ ਨਹੀਂ ਕਰ ਸਕਦਾ। ਹਾਂ, ਸਮਾਜਿਕ ਤੌਰ 'ਤੇ ਅਸੀਂ ਇੱਕ ਦੂਜੇ ਦੀ ਰੱਖਿਆ ਕਰਨੀ ਹੈ, ਭੈਣਾਂ ਦੀ ਇੱਜ਼ਤ ਕਰਨੀ ਹੈ, ਬੱਚਿਆਂ ਨੂੰ ਉਹਨਾਂ ਦੀ ਰੱਖਿਆ ਕਰਨੀ ਹੈ। ਹੁਣ ਵੇਖੋ, ਬਾਰਡਰਾਂ 'ਤੇ ਫੌਜੀ ਵੀਰ ਖੜ੍ਹੇ ਹਨ, ਉਹ ਧਾਗੇ ਬੰਨ੍ਹ ਕੇ ਨਹੀਂ ਖੜ੍ਹੇ, ਉਹਨਾਂ ਦੇ ਹੱਥਾਂ ਵਿੱਚ ਬੰਦੂਕਾਂ ਹਨ, ਅਸਲਾ ਹੈ, ਉਹਨਾਂ ਨੂੰ ਲੋੜ ਹੈ ਹਥਿਆਰਾਂ ਦੀ। ਉਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਖਾਲਸਾ ਪੰਥ ਨੂੰ ਸ਼ਸਤਰ ਦਿੱਤੇ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਰੱਖਿਆ ਆਪ ਕਰਨੀ ਹੈ। ਕੋਈ ਵੀ ਤੁਸੀਂ ਵੇਖੋਗੇ ਦੇਵੀ ਦੇਵਤਿਆਂ ਨੂੰ, ਉਹਨਾਂ ਕੋਲ ਸਭ ਕੋਲੇ ਹਥਿਆਰ ਹਨ, ਭਾਵ ਉਹਨਾਂ ਕੋਲ ਸ਼ਸਤਰ ਹਨ। ਕੋਈ ਵੀ ਦੇਵੀ ਦੇਵਤਾ ਬਿਨਾਂ ਸ਼ਸਤਰਾਂ ਤੋਂ ਨਹੀਂ। ਇਸ ਕਰਕੇ ਆਪਣੀ ਰੱਖਿਆ ਸਾਨੂੰ ਖੁਦ ਕਰਨੀ ਚਾਹੀਦੀ ਹੈ, ਪਰਮਾਤਮਾ 'ਤੇ ਪੂਰਨ ਭਰੋਸਾ ਰੱਖਣਾ ਚਾਹੀਦਾ ਹੈ। ਸੋ ਇਹ ਸੀ ਸਿੱਖ ਤਿਉਹਾਰ ਸਿੱਖ ਇਤਿਹਾਸ ਵਿੱਚ ਕਿ ਰੱਖੜੀ ਕਿਉਂ ਨਹੀਂ ਬੰਨ੍ਹੀ ਜਾਂਦੀ, ਪਰ Hindu ਧਰਮ ਵਿੱਚ ਜ਼ਰੂਰ ਬੰਨ੍ਹਦੇ ਹਨ। ਉਹਨਾਂ ਨੂੰ ਮੁਬਾਰਕਾਂ, ਉਹਨਾਂ ਦਾ ਇਹ ਜਿਹੜਾ ਹੈ ਤਿਉਹਾਰ ਹੈ ਬੜੀ ਖੁਸ਼ੀ ਨਾਲ ਮਨਾਉਣ, ਪਰ ਸਿੱਖ ਤਿ ਧਰਮ ਵਿੱਚ ਇਹਦਾ ਕੋਈ ਥਾਂ ਨਹੀਂ ਇਸ ਦੀ, ਕਿਉਂਕਿ ਪਹਿਲੇ ਪਾਤਸ਼ਾਹ ਨੇ ਜੰਜੂ ਨਹੀਂ ਪਾਇਆ ਔਰ ਦਸਵੇਂ ਨੌਵੇਂ ਪਾਤਸ਼ਾਹ ਨੇ ਹਾਂ ਜੰਜੂ ਦੀ ਤਿਲਕ ਦੀ ਰਾਖੀ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਉਸ ਨੌਵੇਂ ਪਾਤਸ਼ਾਹ ਦਾ ਸ਼ੁਕਰ, ਗੁਰੂ ਨਾਨਕ ਸਾਹਿਬ ਜੀ ਦਾ ਸ਼ੁਕਰ, ਸਿੱਖ ਇਤਿਹਾਸ ਦੇ ਉੱਤੇ ਮਾਣ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।